ਪਾ ਕੇ ਭਰ ਭਰ ਕੇ ਉੱਥੇ ਢੇਰ ਲੱਗ
ਮੈਂ ਸਾਰਾ ਵੇਖੋ ਦਸ ਅੱਠ ਦਸ ਟਿੱਪਰ ਲੈ ਗਏ ਮੇਰੇ ਜੀ।
ਲੱਗੇ ਪਰ ਅ, ਮਸ਼ੀਨਾਂ ਵੀ ਲੱਗੀਆਂ ਤੇ ਜੇਸੀਬੀ।
ਆਹੋ। ਆਪਣੇ ਕੋ ਤੋੜੇ ਆ ਗਏ ਨਾ?
ਤੋੜੇ ਸਰ ਉੱਤੋਂ ਮੰਗਾ ਰਿਹਾ ਜੀ, ਜਿਹੜੇ ਪਹਿਲਾਂ ਇਕੱਠੇ ਕੀਤੇ ਖਾਲੀ ਆਪਾਂ।
ਇੱਕੋ ਇੱਕੋ ਦਾ ਪੰਜਾਹ ਹਜ਼ਾਰ ਮੰਗਾ ਲਾ।
ਮੈਂ ਸਰ ਲੁਧਿਆਣੇ ਕਹਤਾ ਜੀ, ਤੀਹ ਹਜ਼ਾਰ ਬੋਰੀ ਮੈਨੂੰ ਲੁਧਿਆਣੇ ਆ ਰਹੀ,
ਸਰ।
ਹਾਂ,
ਪੰਦਰਾਂ ਵੀਹ ਹਜ਼ਾਰ ਮੁੱਦਕੀਆਂ ਹੈ ਜੀ। ਇੱਕ ਨਾ ਜੰਮੂ ਡੇਢ ਲੱਖ ਕੀਤਾ ਹੈ ਪ੍ਰਬੰਧ, ਪਰ ਉਹ ਪੁਲ ਖਰਾਬ ਹੋ ਗਿਆ, ਉਹ ਨਹੀਂ ਡੇਢ ਲੱਖ।
ਉਹ ਤੇ ਉਹ ਟੁੱਟ ਗਿਆ। ਤੁਸੀਂ ਇੱਧਰ ਮੰਗਾਓ।
ਮੈਂ ਲੁਧਿਆਣੇ ਕੀਤਾ ਸਰ ਪ੍ਰਬੰਧ, ਆ ਜਾਣੀਆਂ ਜੀ।
ਹਾਂ ਹਾਂ ਹਾਂ, ਇੱਧਰੋਂ ਇੱਧਰੋਂ ਮੰਗਾ ਲਓ ਆਪਣੇ ਤੋੜ ਤੁਹਾਡੇ।
ਠੀਕ ਹੈ ਜੀ। ਅ, ਠੀਕ ਹੈ ਜੀ, ਬਾਕੀ ਜਿੱਦਾਂ ਵੀ ਹੈਗਾ ਅ, ਤੁਹਾਡੇ ਨਾਲ ਸਿੱਧੇ ਹੋ ਕੇ ਚੱਲਦੇ ਜੀ।
ਕੋਈ ਗੱਲ ਨਹੀਂ।
ਆਜ ਨਹੀਂ ਮਿੱਟੀ ਸੌ ਵਾਲੋਂ ਵੀ ਤੇ ਉਹ।
ਯਾਰ ਜਿੱਥੋਂ ਮਰਜ਼ੀ ਪੁੱਟ ਲਓ, ਮੈਂ ਲੋੜ ਪਊਗੀ ਮੈਂ ਚੁਕਾ ਦੂੰਗਾ।
ਤੁਸੀਂ ਬੈਠੇ ਹੋ ਸਿੰਘ ਸਾਹਿਬ,
ਲਿਆਓ ਪੁੱਟ ਕੇ ਲਿਆਓ।
ਮਹਾਰਾਜ ਜੀ, ਕੋਈ ਗੱਲ ਨਹੀਂ, ਬਿਲਕੁਲ ਨਹੀਂ।
ਭੀੜ ਆ
ਅਸੀਂ ਨਾਲ ਲੋਕਾਂ ਦੇ ਹਰ ਵਕਤ ਹਮਦਰਦੀ ਆ ਸਾਨੂੰ, ਸਾਡੇ ਭੈਣ ਭਰਾ ਨੇ ਜੇ ਡੁੱਬਣ ਦੇ ਤੇ ਸਾਨੂੰ ਅਸੀਂ ਅਠਾਸੀ ਵੇਖੀ ਆ, ਸਾਨੂੰ ਪਤਾ ਲੋਕਾਂ ਨੂੰ ਜ਼ਰੂਰਤ ਹੈ।
ਆਪਣੇ ਤੇ ਭੀੜ ਬਣੀ ਆ। ਤੁਸੀਂ ਹੁਣ ਆਪਣਾ ਲੰਗਰ ਨਹੀਂ ਬੰਦ ਹੋਣ ਦਿੰਦੇ।
ਬਿਲਕੁਲ, ਲੰਗਰ ਸਾਡਾ ਤਿਆਰ ਆ।
ਹਾਂ,
ਜਦੋਂ ਇੱਥੇ ਸੰਗਤ ਆਏਗੀ ਉਸੇ ਵੇਲੇ ਲੰਗਰ ਆ ਜਾਏਗਾ, ਕੋਈ ਗੱਲ ਠੀਕ ਹੈ।
ਠੀਕ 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 ਠੀਕ।
ਅਸੀਂ ਕੱਲ੍ਹ ਦੀ ਤਿਆਰੀ ਆ ਸਾਰੀ ਇਸੇ ਕਰਕੇ ਕਰਵਾ
ਇੱਕ ਨਾ ਡਿਪਟੀ ਸਾਹਿਬ ਨੂੰ ਕਹਿ ਦਿਓ ਜੀ, ਉਹ ਬਾਗੜੀਏ ਨਹੀਂ ਉੱਠਣ ਦੇ, ਡਿਪਟੀ ਸਾਹਿਬ ਨੂੰ ਫੋਨ ਕਰਿਓ, ਉਹਨੂੰ ਕਹਾ ਵੀ ਇਹਨਾਂ ਨੂੰ ਉਠਾਓ।
ਉਹਦੇ ਨਹੀਂ, ਮੈਂ ਐਸਐਚਓ ਦੀ ਡਿਊਟੀ ਲਾਉਂਦਾ ਹੁਣੇ। ਉਹ ਡਿਪਟੀ ਸਾਹਿਬ ਤੋਂ ਬਹੁਤ ਦੂਰ ਨੇ। ਉਦੋਂ ਮੈਂ ਉਹ ਲਾਇਆ ਕੋਨੇ ਆ ਗਿਆ।
ਸੰਗਤ ਆ ਜਾਣੀ ਨਾ ਤੇ ਸਿਕਿਉਰਿਟੀ ਪੁਆਇੰਟ ਵੀ ਤੋਂ ਜਾਣਾ। ਉਹ ਦੋ ਗੇਟ ਅਸੀਂ ਬੰਦ ਕਰਾਏ ਆ, ਇੱਥੋਂ ਐਂਟਰੀ ਹੋਏਗੀ, ਇੱਥੋਂ ਹੀ ਬੰਦਾ ਜਿਹੜਾ।
ਇੱਕੋ ਹੀ ਰੱਖੇ ਜੀ।
ਹਾਂਜੀ, ਨਹੀਂ ਬਸ ਕਰਾਤੇ ਕਰਾਤੇ ਸਰ।
ਉਦੋਂ ਬੰਦ ਕਰਾ ਲਓ ਨਾ, ਇੱਧਰਲੇ ਗੇਟ ਬੰਦ ਕਰਾ ਦਿਓ, ਇੱਧਰਲਾ ਐਂਟਰੀ ਕਰਾ ਦਿਓ।
ਹਾਂਜੀ,
ਹਾਂਜੀ, ਇੱਕੋ ਹੀ ਰੱਖਿਆ ਜੀ ਗੇਟ।
ਹਾਂ ਹਾਂ, ਕਿਉਂਕਿ ਇਹਦਾ ਅੱਗੇ ਆ ਨਾ, ਮੁੜ ਕੇ ਹਨੇਰੇ ਸਵੇਰੇ ਚੋਰੀ ਹੋਊਗੀ, ਫਿਰ ਕੀ ਫਾਇਦਾ?
ਨਹੀਂ ਉਹ ਹੀ ਕਹਿੰਦੇ ਜਦੋਂ ਉਹਦੇ ਫਿਰ ਗੜਬੜ ਹੋਣੀ ਆ ਤੇ ਐਸਐਚਓ ਸਾਹਿਬ ਕਹਿ ਦਿਓ ਵੀ ਇੱਕ ਦੀ ਮਤਲਬ ਇੱਥੇ ਡਿਊਟੀ ਲਾ ਦੇਣ ਦੋ।
ਹਾਂ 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 ਹਾਂ, ਕੋਈ ਗੱਲ ਨਹੀਂ, ਹੁਣੇ ਲਵਾ ਦੇਣਾ।
ਹਾਂਜੀ, ਹਾਂ ਠੀਕ।
ਹੁਣੇ ਦੋ ਤਿੰਨ ਮੁਲਾਜ਼ਮ ਤੁਹਾਡੇ ਨਾਲ ਲਵਾ ਦੇਣਾ। ਹਾਂ ਹਾਂ,
ਉੱਥੇ ਸਰ ਤੁਹਾਡੇ ਪਹੁੰਚਣ ਤੋਂ ਪਹਿਲਾਂ ਪਹੁੰਚ ਜੂਗੇ।
ਕੋਈ ਗੱਲ, ਠੀਕ ਹੈ ਸਰ ਜੀ। ਮਤਲਬ ਕੋਈ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ ਇਸ। ਠੀਕ ਹੈ ਨਾ? ਹਾਂ ਹਾਂ, ਮੈਂ ਇੱਥੇ ਲਵਾਉਣਾ, ਮੈਂ ਇੱਥੇ ਬੰਦੇ ਲਵਾਉਣਾ ਇੱਥੇ। ਮੈਂ ਹੁਣੇ ਹੀ ਬੰਦੇ ਲਵਾ ਦਿੰਦਾ। ਐਸਐਚਓ ਨੂੰ ਮੈਂ ਹੁਣੇ ਕਹਿ ਦਿੰਦਾ, ਬੰਦੇ ਲਵਾ ਦਿੰਦਾ, ਉਹਨਾਂ ਨੂੰ ਕਹਿ ਦਿੰਦਾ, ਹੁਣੇ ਕਹਿ ਦਿੰਦਾ ਹੁਣੇ ਦੋ ਮਿੰਟ ਕੀ ਗੱਡੀ 'ਚ ਬਹਿੰਦੇ ਆ, ਪਹਿਲਾਂ ਇਹ ਕੰਮ ਕਰਦਾ।
ਉਠਵਾ ਦਿੰਦੇ ਹੋ। ਠੀਕ ਹੈ ਸਰ।
हाँ, ओ ठीक हो।
ठीक है जी।
क्या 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 नाम है आपका?
प्रेरणा सिंह गिल से।
प्रेरणा सिंह। आपका क्या नाम है? मलिका। कौन सी स्टेट के रहने वाले?
हम क्या?
अच्छा, इतनी दूर जॉब कर रहे हो तो आपने पानी देखा?
जी सर।
गाड़ी पानी आ गया बहुत
हाँ, पानी तो रातों रात आ गया सर।
आ गया ना, तो ख्याल रखना पड़ा, ठीक है ना?
जी। जी।
हाँ, आप आप ਸਾਡੀਆਂ ਧੀਆਂ ਜੇ ਤੁਸੀਂ, आपने ख्याल अपना भी रखना है, लोगों का भी रखना है, सिविल का भी रखना है, ठीक है ना?
हाँ हाँ, सिविल का भी तो रखना है सर, वो भी हमारी जिम्मेदारी है।
तो ਆਪਣੀ ਡਿਊਟੀ ਵੀ ਕਰਨੀ, ਠੀਕ ਹੈ?
जी। ठीक है।
ਤੁਸੀਂ ਬੇਟਾ ਦੇਖੋ ਕਿੱਥੇ ਬਾਰਡਰ ਦੇ ਉੱਤੇ ਸੁੰਦਰ ਨਗਰ ਚੌਂਕੀ ਹੈ, ਕਿੱਥੇ ਤੁਸੀਂ ਸਭ ਤੋਂ ਉੱਤੇ ਪਾਕਿਸਤਾਨ ਦੇ ਲਾਗੇ ਖੜੇ। सर कैसे हो? ठीक हो? बेटियों को बोल रहा हूं कि ख्याल रखना, पानी बहुत आ रहा है, अपना भी ख्याल रखना है, सिविल का भी रखना है।
सभी को ब्रीफ कर रखा है।
हाँ, लोगों की भी हेल्प करनी है भाई।
बिल्कुल, जो भी है हमारे उसमें कोशिश में पूरी कोशिश कर।
हाँ, लोगों की मदद करो। और बेटियां जब पानी में जाएं, जैसे इन्होंने बूट बाट पाए हैं, ध्यान में जाए।
अभी कल से तो कल से तो ज़्यादा ही सब लोग इसमें लगे हुए हैं और सब मेहनत पे लगे हुए हैं।
हाँ बिल्कुल। और अ, पानी के बीच सांप बहुत आ रहे हैं। हाँ, सांप।
सांप के लिए बता रखा है, कार्बोलिक एसिड वगैरह की बोतल वगैरह है, वो लगा रखी है कई जगह पर, जिससे कि सांप नजदीक ना आए।
हाँ
और इनको हिंट दे रखे हैं, ब्रीफ कर रखा है, डेली ब्रीफ करते हैं ड्यूटी जाते टाइम, ताकि ये लोग जो एंकल हाई एंकल के बूट हैं, इनको गम बूट वगैरह इनको।
हाँ हाँ, बूट बाट इनको अच्छे देना, ठीक है? तो अब बेटा जब किसी को जरूरत पड़ गई तो पूरा करना है देश के लिए, ठीक है कि नहीं? जैसे देश की राखी करते हो, आज पंजाब में हड़ आए हुए हैं तो आपकी ਲੋੜ है। आपको ਬੇਨਤੀ है, आपने बाजू प- पकड़ना हमारे लोगों का,
सर, सब एक दूसरे के कोऑर्डिनेशन से ही काम होगा सर, मिलके कर।
सब मिलके काम करेंगे, ठीक है ना? धन्यवाद आपका। हाँ, और, और, और चलो।
लिए खड़े हो, सामने पाकिस्तान है और सामने ਕੰਡੇ ਵਾਲੀ ਤਾਰ ਦਿਸ ਰਹੀ ਆਪਾਂ ਨੂੰ, तो आपने ख्याल रखना भाई, सेफ्टी सुरक्षा का भी ख्याल रखना और पीपल का भी ख्याल रखना। कहे को हमारे बहन भाई को ਲੋੜ पड़ जाए तो उससे आपने बाजू पकड़ना, हम भी आपकी बाजू पकड़ेंगे, ठीक है? ਰਲ ਕੇ जे पंजाब में जो संकट आया, ਰਲ ਕੇ इसमें निकलना है।
सही निकालेंगे इसके, इसकी कोई अपनी तरफ से पूरा पूरा वो होगा।
हाँ ठीक है, ठीक। ਆਪਣੀ ਕਿੰਨੀ ਕੁ ਜ਼ਮੀਨ ਹੈ ਆਗੇ?
ਸਰ, ਆਪਣੀ ਕਾਫੀ ਸਾਰੇ ਤੋਂ ਅੱਗੇ ਆਪਣੇ ਇਹਨਾਂ ਦੀ ਪੰਦਰਾਂ ਵੀਹ ਕਿੱਲੇ ਇਹਨਾਂ ਦੀ ਹੋ ਗਈ ਕਰਾਈ, ਚਾਲੀ ਕਿੱਲੇ।
हाँ हाँ
ਹਾਂ,
अंदर, अच्छा, ਸਾਰਾ ਖਰਾਬ ਹੋ ਗਿਆ।
ਉਧਰ ਵੀ
ਇੱਥੇ ਝੋਨਾ ਸੀ, ਸਭ ਬਰਬਾਦ ਹੋ ਗਿਆ ਯਾਰ ਹੈ।
ਝੋਨਾ ਹੀ ਸਰ, ਝੋਨਾ ਹੀ ਬਸ ਝੋਨਾ ਹੀ
हाँ, ਓਹੋ,
ਸਰ। ਇਹ ਪਾਣੀ ਚੜ ਗਿਆ ਨਾ, ਹੁਣ ਲੱਗੇ ਨੇ ਬੰਦ ਕਰਨ ਬੀਐਸਐਫ ਵਾਲੇ ਵੀ ਮੋਰਚੇ 'ਚ ਪਾਣੀ ਨਾ ਆ ਜਾਏ।
हाँ हाँ अच्छा, जे करने लगे।
ਉਹ ਲੱਗੇ ਕਰਨ ਵਿਚਾਰੇ, ਕਿਤੇ ਇਧਰੋਂ ਆਉਣ ਨਾ। ਹਾਂ ਸਰ, ਉਹ ਨਾ ਲੱਗੇ ਨੇ ਪਾਣੀ ਸਰ ਤਾਂ ਚੜ ਗਿਆ।
ताकि पानी लूप तरफ ना आएगा।
हाँ, नहीं नहीं, इसको बंद करो।
ये जो मोर्चे बने हुए हैं ना,
हाँ, मोर्चे को बंद कर दो। उधर दो तीन थानों के रमदास के ऊपर दो तीन जगह पे मोर्चे से पानी आ गया तो बाद में पड़ जाता है पानी। जब एक बार आता है तो पानी ज्यादा हो जाता है।
इसलिए पहले ही मकान को बंद कर देते हैं ताकि रुकावट बने।
हाँ हाँ, बंद कर दो इसको, ठीक है ना? इसको पूरा बंद कर। कोई कोई भी किसी हेल्प की ਲੋੜ हो तो कॉल करना, हम आपके लिए खड़े हैं। आपने आज पंजाब के लिए खड़ना है, हमने आपके साथ देश के लिए खड़ना है। हाँ हाँ
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਜੋ ਕਿ ਪਾਣੀ ਜਿਹੜਾ ਰਾਵੀ ਦਰਿਆ ਦਾ ਤੱਕ ਜਿਹੜਾ ਕਈ ਪਿੰਡ ਡੁੱਬ ਗਿਆ।
इसलिए जवान आ रखे हैं, ये अपना काम कर रहे हैं।
ਧਾਲੀਵਾਲ ਸਾਹਿਬ, ਕਾਫੀ ਬੁਰੇ ਹਾਲਾਤ ਨੇ।
ਬਹੁਤ ਬਹੁਤ ਬੁਰੇ ਹਾਲਾਤ ਨੇ। ਔਰ ਜਿਹੜਾ ਇਹ ਪਾਣੀ ਆ, ਇਹ ਪਾਕਿਸਤਾਨ ਨੂੰ ਟੱਚ ਹੋ ਕੇ ਫਿਰ ਬੈਕ ਆ ਰਿਹਾ। ਇਹ ਬੈਕ ਆ ਰਿਹਾ ਪਾਣੀ, ਪਾਕਿਸਤਾਨ ਤੋਂ ਆ ਰਿਹਾ ਜਿਹੜਾ ਪਾਣੀ। ਆਪਾਂ ਬਿਲਕੁਲ ਪਾਕਿਸਤਾਨ ਦੇ ਨਾਲ ਖੜੇ ਆ। ਸਾਡਾ ਰਾਵੀ ਦਰਿਆ ਜਿਹੜਾ ਪਿੱਛੋਂ ਉਹ ਉੱਪਰ ਚੱਲ ਜਾਂਦਾ ਪਾਕਿਸਤਾਨ 'ਚ, ਉਹ ਜਦੋਂ ਮੋੜ ਦੇ ਉੱਤੋਂ ਧੱਕ ਵੱਜਦੀ ਆ ਤੇ ਫਿਰ ਪਾਣੀ ਬੈਕ ਆ ਜਾਂਦਾ। ਇੱਥੇ ਕਦੀ ਪਾਣੀ ਨਹੀਂ ਆਇਆ, ਇਹਨਾਂ ਚੌਕੀਆਂ ਤੇ ਕਦੀ ਪਾਣੀ ਨਹੀਂ ਆਇਆ। ਪਹਿਲੇ ਨਹੀਂ ਨਾ ਆਇਆ ਕभी, कभी पानी नहीं आया। पहली बार इतना पानी आ गया जब सब हजारों एकड़ जमीन हमारी बर्बाद हो गई। ਚਲੋ
ਹਲਕੇ ਦੇ ਜੇ ਹਾਲਾਤ ਵੇਖ ਲਈਏ, ਕਿਉਂਕਿ ਕੱਲ ਅਸੀਂ ਦੇਖ ਰਹੇ ਹਾਂ ਚਾਲੀ ਤੋਂ ਵੱਧ ਪਿੰਡ ਆ ਗਏ ਸੀ ਤੇ ਅੱਜ ਹੋਰ ਪਿੰਡ ਜਿਹੜੇ ਕਲਾਵੇ ਚ ਲੈ ਰਿਹਾ ਰਾਵੀ ਦਾ।
ਨਹੀਂ ਨਹੀਂ, ਆ ਜਾ ਆ ਜਾ। ਅੱਜ ਪੰਜਾਹ ਪਿੰਡ ਹੋ ਗਏ। ਉਧਰ ਰਮਦਾਸ ਦੇ ਥੱਲੇ ਅਵਾਣਾ ਤੱਕ ਪਾਣੀ ਆ ਗਿਆ, ਉਧਰ ਮਤਲਬ ਗੱਗੋਮਾਹਲ ਦੇ ਲਾਗੇ ਆ ਗਿਆ, ਤੰਗਈ ਚ ਆ ਗਿਆ, ਰੂੜੇਵਾਲ ਆ ਗਿਆ, ਨੰਗਲ ਸੋਲ ਆ ਗਿਆ, ਬਹੁਤ ਜਗ੍ਹਾ ਤੇ ਪਾਣੀ ਆ ਗਿਆ। ਹਾਂ, ਕੋਈ ਗੱਲ ਨਹੀਂ, ਲੜेंगे ਆਖਰੀ ਦਮ ਤੱਕ। ਪਰਮਾਤਮਾ ਨੂੰ ਬੇਨਤੀ ਵੀ ਕਰਾਂਗੇ ਕਿ ਕਿਰਪਾ ਕਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਲੋਕਾਂ ਦੇ ਉੱਤੇ। ਪਰ ਆਪਾਂ ਲੜਾਂਗੇ ਵੀ, ਘਬਰਾਉਣਾ ਨਹੀਂ ਹੈ, ਤਕੜੇ ਹੋ ਕੇ ਲੋਕਾਂ ਦੀ ਮਦਦ ਕਰਨੀ ਹੈ। अपने जो भी किसान बेचारे फंस गए हैं, किसानों की फसल बर्बाद हो गई है भाई, उनके लिए मैंने कल भी अपील की थी, मैंने कल भी बोला था कि हरियाणा और राजस्थान वाले ਉਹ ਦੇਖੇ ਕਹਾਂ ਕਹਾਂ ਪਾਣੀ ਆ ਗਿਆ ਜਿੱਥੇ ਕਦੀ ਨਹੀਂ ਆਉਂਦਾ। ਉਹਨਾਂ ਨੂੰ ਬੇਨਤੀ ਆ ਕਿ ਪੰਜਾਬ ਦੀ ਮਦਦ ਕਰੋ। ਕੇਂਦਰ।